ਵਾਲੀ ਹਰ ਹਲਚਲ ਤੇ ਨਜ਼ਰ, 24 ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕਾਰੋਬਾਰੀਆਂ ਨੇ ਆਪਣੀਆਂ ਮੁਸ਼ਕਿਲਾਂ ਸੰਬੰਧੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਕੀਤੀ ਮੁਲਾਕਾਤ। ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਦਫ਼ਤਰ ਵਿਖੇ ਲੋਕਾਂ ਵਿੱਚ ਵੰਡੇ ਆਯੁਸ਼ਮਾਨ ਕਾਰਡ। ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਨੇ ਮਨਾਈ ਆਪਣੀ 12ਵੀਂ ਵਰ੍ਹੇਗੰਢ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤੀ ਸ਼ਿਰਕਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਰਾਜ ਚੋਣ ਕਮਿਸ਼ਨ ਨੇ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਚੋਣਾਂ 21 ਦਸੰਬਰ ਨੂੰ ਹੋਣਗੀਆਂ। ਚੋਣਾਂ ਲਈ ਨਾਮਜ਼ਦਗੀ ਪ੍ਰਕਿਰਿਆ 9 ਦਸੰਬਰ ਤੋਂ ਸ਼ੁਰੂ ਹੋਵੇਗੀ। ਨਾਮਜ਼ਦਗੀਆਂ ਸਵੇਰੇ 11 ਵਜੇ ਤੋਂ ਦੁਪਹਿਰ 3 ਵਜੇ ਤੱਕ ਭਰੀਆਂ ਜਾਣਗੀਆਂ। ਨਾਮਜ਼ਦਗੀ ਦੀ ਆਖਰੀ ਮਿਤੀ 12 ਦਸੰਬਰ ਹੋਵੇਗੀ। 13 ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਵੇਗੀ ਅਤੇ 14 ਦਸੰਬਰ ਨੂੰ ਨਾਮਜ਼ਦਗੀ ਵਾਪਸ ਲੈ ਸਕਣਗੇ। ਨਿਸ਼ਾਨ ਉਸੇ ਦਿਨ ਜਾਰੀ ਕੀਤੇ ਜਾਣਗੇ। ਰਾਜ ਚੋਣ ਅਧਿਕਾਰੀ ਰਾਜਕਮਲ ਚੌਧਰੀ ਨੇ ਦੱਸਿਆ ਕਿ ਨਗਰ ਨਿਗਮ ਚੋਣਾਂ EVM ਰਾਹੀਂ ਕਰਵਾਈਆਂ ਜਾਣਗੀਆਂ। ਵਾਰਪ ਨਿਟਿੰਗ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਕ੍ਰਿਸ਼ਨ ਸ਼ਰਮਾ ਕੁੱਕੂ, Amritsar textile processing association ਅਤੇ ਕ੍ਰੈਡਾਈ ਚੈਪਟਰ ਅੰਮ੍ਰਿਤਸਰ ਦੇ ਸਾਬਕਾ ਸਾਂਸਦ ਸ਼ਵੇਤ ਮਲਿਕ ਦੀ ਅਗਵਾਈ ਹੇਠ ਅੰਮ੍ਰਿਤਸਰ ਵਿੱਚ ਹੋਏ ਸਹਿਕਾਰ ਭਾਰਤੀ ਅਧਿਵੇਸ਼ਨ ਦੌਰਾਨ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਅਤੇ ਮੁੱਖ ਬੁਨਿਆਦੀ ਢਾਂਚੇ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਤਰੁਣ ਚੁੱਘ ਦੇ ਦਫ਼ਤਰ ਵਿਖੇ 290 ਦੇ ਕਰੀਬ ਲੋਕਾਂ ਵਿੱਚ ਆਯੁਸ਼ਮਾਨ ਕਾਰਡ ਵੰਡੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਭਾਜਪਾ ਨੇਤਾ ਤਰੁਣ ਚੁੱਘ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ 70 ਸਾਲਾਂ ਤੋਂ ਉੱਪਰ ਬਜ਼ੁਰਗਾਂ ਲਈ 5 ਲੱਖ ਦਾ ਬੀਮਾ ਕੀਤਾ ਗਿਆ ਹੈ, ਜਿਸ ਨਾਲ ਉਹਨਾਂ ਦਾ 5 ਲੱਖ ਤੱਕ ਦਾ ਫ੍ਰੀ ਇਲਾਜ ਹੋਵੇਗਾ। ਉਹਨਾਂ ਆਖਿਆ ਕਿ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਇਸ ਮੌਕੇ ਭਾਜਪਾ ਨੇਤਾ ਤਰਨਜੀਤ ਸਿੰਘ ਸੰਧੂ, ਭਾਜਪਾ ਨੇਤਾ ਰਾਜਿੰਦਰ ਮੋਹਨ ਸਿੰਘ ਛੀਨਾ, ਸਾਬਕਾ ਮੇਅਰ ਬਖਸ਼ੀ ਰਾਮ ਅਰੋੜਾ, ਸਰਬਜੀਤ ਸਿੰਘ ਸ਼ੈਂਟੀ, ਲਵਿੰਦਰ ਬੰਟੀ, ਮਾਨਵ ਤਨੇਜਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਵਰਕਰ ਹਾਜ਼ਰ ਸਨ।
ਅੱਜ ਹਲਕਾ ਸੈਂਟਰ ਦੇ ਅੰਦਰ 298 ਬਜ਼ੁਰਗਾਂ ਨੂੰ 5 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ ਦਾ ਕਾਰਡ ਵੰਡਿਆ ਗਿਆ ਔਰ ਲਗਾਤਾਰ ਹਰ ਮੰਗਲਵਾਰ ਔਰ ਇਤਵਾਰ ਇਹ ਕਾਰਡ ਵੰਡੇ ਜਾ ਰਹੇ ਨੇ, ਕਾਰਡ ਬਣਾਏ ਜਾ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਜੀ ਦਾ ਤੋਹਫਾ ਹੈ। ਕਿਸੇ ਵੀ ਜਾਤੀ ਦਾ ਹੋਵੇ, ਕਿਸੇ ਵੀ ਵਰਗ ਦਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਹਰ ਬਜ਼ੁਰਗ ਨੂੰ 5 ਲੱਖ ਰੁਪਏ ਤੱਕ ਦਾ ਮੈਡੀਕਲ ਕਾਰਡ ਅਸੀਂ ਬਣਾ ਕੇ ਦੇਵਾਂਗੇ ਔਰ ਸ਼ਹਿਰ ਦੇ ਪ੍ਰੋਮੀਨੈਂਟ ਹਸਪੀਟਲਸ ਉਹ ਇਲਾਜ ਕਰਾ ਸਕਦਾ ਹੈ ਔਰ ਇਲਾਜ ਦਾ 5 ਲੱਖ ਤੱਕ ਦਾ ਫਾਇਦਾ ਸਾਲਾਨਾ ਮੋਦੀ ਸਾਹਿਬ ਦੇ ਰਹੇ ਨੇ। ਇਹ ਬਹੁਤ ਵੱਡੀ ਰਾਹਤ ਹੈ। ਅੱਜ ਇਹ ਕਾਰਡ ਮਿਲੇਗਾ, ਇਹ ਲਗਾਤਾਰ ਚੱਲੇਗੀ, ਹਰ ਬਜ਼ੁਰਗ ਨੂੰ ਉਹਦਾ ਕਾਰਡ ਮਿਲੇਗਾ। ਇਹ ਮੋਦੀ ਜੀ ਦਾ ਤੋਹਫਾ ਹੈ, ਮੋਦੀ ਜੀ ਦੀ ਗਾਰੰਟੀ ਹੈ ਜਿਹੜੀ ਅਸੀਂ ਘਰ ਘਰ ਪਹੁੰਚਾ ਰਹੇ।
ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ 12ਵੀਂ ਵਰ੍ਹੇਗੰਢ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਵਿਸ਼ੇਸ਼ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਕੁੰਚ ਨੇ ਸਨਮਾਨਿਤ ਕੀਤਾ। ਵੱਡੀ ਗਿਣਤੀ ਵਿੱਚ ਪੱਤਰਕਾਰ ਮੌਜੂਦ ਸਨ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਪ੍ਰੈਸ ਯੂਨੀਅਨ ਵੱਲੋਂ ਆਪਣੀ 12ਵੀਂ ਵਰ੍ਹੇਗੰਢ ਜਿਹੜੀ ਹੈ ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਯੂਨੀਅਨ ਨੂੰ ਦਿਲੀ ਮੁਬਾਰਕਬਾਦ ਦਿੰਦਾ ਹਾਂ। ਸੋ ਉਸ ਦੇ ਨਾਲ ਨਾਲ ਮੈਂ ਤਾਂ ਜ਼ਰੂਰ ਕਰਨੀ ਚਾਹੁੰਦਾ ਕਿ ਪ੍ਰੈਸ ਜਿਹੜੀ ਹੈ ਸਾਡੀ ਡੈਮੋਕ੍ਰੇਸੀ ਦਾ ਬੜਾ ਵੱਡਾ ਧੁਰਾ ਹੈ। ਜੇ ਪ੍ਰੈਸ ਠੀਕ ਲਿਖਦੀ ਹੈ ਤੇ ਸਾਰਿਆਂ ਦੇ ਕੰਨ ਵੀ ਖੁੱਲ੍ਹਦੇ ਨੇ, ਫਿਰ ਡੈਮੋਕ੍ਰੇਸੀ ਵੀ ਠੀਕ ਰਹਿੰਦੀ ਹੈ। ਪਰ ਜੇ, ਕਿਉਂਕਿ ਮੇਰੀ ਰਿਕੁਐਸਟ ਹੈ, ਸੋ ਲਿਖਣਾ ਹਰ ਇੱਕ ਨੂੰ ਜੋ ਅਸਲੀਅਤ ਹੈ, ਜੇ ਪ੍ਰੈਸ ਉਹ ਲਿਖਦੇ ਤੇ ਫਿਰ ਸਾਰਾ ਸਿਸਟਮ ਠੀਕ ਹੋ ਜਾਂਦਾ। ਬਹੁਤ ਵੱਡਾ ਰੋਲ ਹੈ ਡੈਮੋਕ੍ਰੇਸੀ ਦੀ ਪ੍ਰੈਸ ਦਾ।
ਵਿਸ਼ਵ ਸਿਹਤ ਸੰਗਠਨ ਵੱਲੋਂ ਪਲਸ ਪੋਲੀਓ ਰਾਊਂਡ ਦੇ ਤਹਿਤ ਆਮ ਲੋਕਾਂ ਨੂੰ ਪੋਲੀਓ ਤੋਂ ਸੁਰੱਖਿਅਤ ਕਰਨ ਲਈ ਅਤੇ ਘਰ-ਘਰ ਵਿੱਚ ਪਲਸ ਪੋਲੀਓ ਮੁਹਿੰਮ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਸਿਵਲ ਹਸਪਤਾਲ ਅੰਮ੍ਰਿਤਸਰ ਤੋਂ ਇੱਕ ਆਟੋ ਰਿਕਸ਼ਾ ਰੈਲੀ ਨੂੰ ਹਰੀ ਝੰਡੀ ਦੇ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਗਰੂਕਤਾ ਲਈ ਰਵਾਨਾ ਕੀਤਾ ਅਤੇ ਨਾਲ ਹੀ ਇੱਕ ਛੋਟੇ ਬੱਚੇ ਨੂੰ ਪੋਲੀਓ ਦੀਆਂ ਬੂੰਦਾਂ ਪਿਲਾ ਕੇ ਇਸ ਮੁਹਿੰਮ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਸਹਾਇਕ ਸਿਵਲ ਸਰਜਨ ਡਾਕਟਰ ਰਾਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਸਪਾਲ ਸਿੰਘ, ਸੀਨੀਅਰ ਮੈਡੀਕਲ ਅਫਸਰ ਡਾਕਟਰ ਸਵਰਨਜੀਤ ਧਵਨ, ਜ਼ਿਲ੍ਹਾ MEIO Amardeep Singh, doctor Raghav Joshi, Tripta Kumari, Radha Sharma ਅਤੇ ਸਮੂਹ ਸਟਾਫ ਹਾਜ਼ਰ ਸੀ।
ਇਸ ਵਿੱਚ ਬੱਚਿਆਂ 0 ਤੋਂ 5 ਸਾਲ ਤੱਕ ਦੇ ਬੱਚਿਆਂ ਨੂੰ ਪਲਸ ਪੋਲੀਓ ਦੇ ਦੋ ਡ੍ਰੌਪਸ ਪਿਲਾਏ ਜਾਂਦੇ ਹਨ, ਤਾਂ ਕਿ ਅਸੀਂ ਵੈਸੇ ਤਾਂ ਕਾਫੀ ਦੇਰ ਤੋਂ ਪੋਲੀਓ ਦਾ ਕੋਈ ਕੇਸ ਨਹੀਂ ਨਿਕਲਿਆ, ਪਰ ਜਿਹੜੇ ਨੇਬਰਿੰਗ ਕੰਟਰੀਜ਼ ਹੈ ਉਹਨਾਂ ਤੋਂ ਖਤਰਾ ਬਣਿਆ ਰਹਿੰਦਾ ਹੈ। ਇਸ ਕਰਕੇ ਹਰ ਸਾਲ ਅਸੀਂ ਪਲਸ ਪੋਲੀਓ ਮੁਹਿੰਮ ਚਲਾਉਂਦੇ ਹਾਂ। ਇਸ ਵਿੱਚ ਜਿਹੜਾ ਨਵ ਜਨਮਿਆ ਬੱਚਾ ਹੈ ਉਸ ਨੂੰ ਵੀ ਪੋਲੀਓ ਡ੍ਰੌਪਸ ਪਿਲਾਏ ਜਾਣਗੇ। ਸਾਡੇ ਕੋਲ 0 ਤੋਂ 5 ਸਾਲ ਤੱਕ ਦੀ 1,92,000 ਪੋਪੂਲੇਸ਼ਨ ਹੈ, ਜਿਸ 1,92,000 ਬੱਚੇ ਹਨ।
ਜਿਨ੍ਹਾਂ ਨੂੰ ਪੋਲੀਓ ਡ੍ਰੌਪਸ ਪਿਲਾਏ ਗਏ ਹਨ। ਅੱਜ 8 ਤਰੀਕ ਨੂੰ ਸਾਡੇ ਵੱਖਰੇ ਵੱਖਰੇ ਬੂਥਸ ਲਗਾਏ ਗਏ ਹਨ। ਸਾਡੇ ਟੋਟਲ 1496 ਬੂਥ ਲਗਾਏ ਹੈ, ਜਿੱਥੇ ਕਿ ਸਾਡੀਆਂ ਟੀਮਾਂ ਬੈਠ ਕੇ ਉਹਨਾਂ ਨੂੰ ਪੋਲੀਓ ਡ੍ਰੌਪਸ ਪਿਲਾਉਣਗੀਆਂ। ਜਿਹੜੇ ਬੱਚੇ ਅੱਜ ਡ੍ਰੌਪਸ ਪੀਣ ਤੋਂ ਵਾਂਝੇ ਰਹਿ ਜਾਣਗੇ, ਉਹਨਾਂ ਨੂੰ ਕੱਲ੍ਹ ਸਾਡੀਆਂ ਟੀਮਾਂ ਘਰ ਘਰ ਜਾ ਕੇ ਡ੍ਰੌਪਸ ਪਿਲਾਉਣਗੀਆਂ। ਸਾਡੀਆਂ ਟੋਟਲ 2896 ਟੀਮਾਂ ਬਣੀਆਂ ਹੋਈਆਂ, ਨਾਲ 83 ਟ੍ਰਾਂਜ਼ਿਟ ਟੀਮਾਂ ਬਣਾਈਆਂ ਗਈਆਂ, ਜਿਹੜੀਆਂ ਕਿ ਗੁਰਦੁਆਰੇ ਜਾਂ ਜਿਵੇਂ ਪਾਈਟੈਕਸ ਦਾ ਮੇਲਾ ਚੱਲ ਰਿਹਾ, ਉਸ ਵਿੱਚ ਜਿਹੜਾ ਵੀ ਬੱਚੇ ਆਣਗੇ, ਉਹਨਾਂ ਨੂੰ ਪੋਲੀਓ ਡ੍ਰੌਪਸ ਪਿਲਾਉਣਗੇ।
ਉਹਨਾਂ ਮਾਨਯੋਗ ਸਿਵਲ ਸਰਜਨ ਸਾਹਿਬ ਦੀ ਰਹਿਨੁਮਾਈ ਹੇਠ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਹੈ, ਉਹਨਾਂ ਨੇ ਇਹ ਟੀਚਾ ਮਿੱਥਿਆ ਵੀ ਕੋਈ ਵੀ ਬੱਚਾ ਜਿਹੜਾ ਹੈ 0 ਤੋਂ 5 ਸਾਲ ਦਾ, ਉਹ ਪੋਲੀਓ ਦੀ ਬੂੰਦਾਂ ਤੋਂ ਵਾਂਝਾ ਨਹੀਂ ਰਹੇਗਾ। ਐਂਡ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਹੀ ਇਹ ਵੈਨਿਊ ਸਿਵਲ ਹਸਪਤਾਲ ਦਾ ਚੁਣਿਆ ਹੈ, ਕਿਉਂਕਿ ਲੋਕਾਂ ਦੀ ਜਿਹੜੀ ਫੁੱਟਫਾਲ ਬਹੁਤ ਜ਼ਿਆਦਾ ਹੈ ਸਿਵਲ ਹਸਪਤਾਲ 'ਚ। ਇਸ ਲਈ ਉਹਨਾਂ ਨੇ ਇਹ ਚਾਹਿਆ ਵੀ ਸਿਵਲ ਹਸਪਤਾਲ ਤੋਂ ਹੀ ਜਿਹੜੀ ਇਹ ਅਵੇਅਰਨੈਸ ਰੈਲੀ ਆ, ਉਹਦੀ ਸ਼ੁਰੂਆਤ ਕੀਤੀ ਜਾਵੇ। ਮਤਲਬ ਥੋੜ੍ਹਾ ਜਿਹਾ ਸਾਨੂੰ ਆਪਣੇ ਗੁਆਂਢੀ ਦੇਸ਼ਾਂ ਤੋਂ ਵੀ ਖਤਰਾ ਹੈ ਨਾ, ਕਿਉਂਕਿ ਅਸੀਂ ਤਾਂ ਪੋਲੀਓ ਮੁਕਤ ਭਾਰਤ ਹੋ ਗਏ ਹੋਏ ਹਾਂ, ਲੇਕਿਨ ਪਾਕਿਸਤਾਨ 'ਚ ਅਜੇ ਪ੍ਰੋਪਰ ਪੋਲੀਓ ਐਰੈਡੀਕੇਟ ਨਹੀਂ ਹੋਇਆ ਐਂਡ ਕੁਛ ਨਾ ਕੁਛ ਡਰ ਰਹਿੰਦਾ ਹੈ ਇਨਫਿਲਟ੍ਰੇਸ਼ਨ ਦਾ। ਇਸ ਲਈ ਮਤਲਬ this is all ਇੱਕ WHO the planning ਹੁੰਦੀ ਹੈ ਵੀ ਕਿੰਨੇ ਸਾਲ ਹੋਰ ਇਹ ਚੱਲਦਾ ਰਹੇਗਾ, ਕਿਉਂਕਿ ਮਤਲਬ ਬਚਾਓ ਵਿੱਚ ਹੀ ਬਚਾਓ ਹੈ।
ਪਲਸ ਪੋਲੀਓ ਕੈਂਪੇਨ ਦੇ ਤਹਿਤ ਅੱਜ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਸਿਵਲ ਹਸਪੀਟਲ ਤੋਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਪੋਲੀਓ ਦੇ ਦੋ ਡ੍ਰੌਪਸ ਪਿਆ ਕੇ ਇਸ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ, ਤਾਂ ਜੋ ਭਾਰਤ ਇੱਕ ਪੋਲੀਓ ਮੁਕਤ ਦੇਸ਼ ਬਣ ਸਕੇ। ਅੰਮ੍ਰਿਤਸਰ ਤੋਂ Fastway ਨਿਊਜ਼ ਲਈ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼ਹਿਰ ਵਿੱਚ ਕੱਢੀ ਗਈ ਜਗਨਨਾਥ ਯਾਤਰਾ ਲਾਰੈਂਸ ਰੋਡ ਤੋਂ ਸ਼ੁਰੂ ਹੋ ਕੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਸਮਾਪਤ ਹੋਈ, ਜਿੱਥੇ ਦੁਰਗਿਆਣਾ ਕਮੇਟੀ ਵੱਲੋਂ ਜਗਨਨਾਥ ਯਾਤਰਾ ਦਾ ਸਵਾਗਤ ਕੀਤਾ ਗਿਆ ਅਤੇ ਸਵਾਮੀ ਇੰਦਰਾ ਅਨੁਜ ਦਾਸ ਜੀ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਮਾਜ ਸੇਵੀ ਸੁਰਭੀ ਵਰਮਾ, ਪਵਨ ਵਰਮਾ, ਸੰਜੀਵ ਖੰਨਾ, ਮੈਨੇਜਰ ਅਨਿਲ ਸ਼ਰਮਾ ਸਮੇਤ ਮੈਂਬਰ ਅਤੇ ਸੰਗਤਾਂ ਮੌਜੂਦ ਸਨ। ਇਸ ਮੌਕੇ ਪ੍ਰਭੂ ਦਾ ਪ੍ਰਸ਼ਾਦ ਅਤੇ ਭੰਡਾਰਾ ਵਰਤਾਇਆ ਗਿਆ।
ये जो गौर निताई की रथ यात्रा निकली है, मैं सारे शहरवासियों को बहुत हार्दिक धन्यवाद करूंगा कि शुरू से लेके अंत तक ऐसा भव्य स्वागत, ऐसा प्रसाद वितरण, ऐसा उत्साह अमृतसर में सब भक्तों ने दिखाया है।
इसी प्रकार ये हर वर्ष ही आते रहें और हम भव्य स्वागत करते रहें, सनातन की ध्वजा लहराते रहें, यही मैं प्रार्थना करता हूँ। एक बार फिर दुर्गियाना कमेटी की ओर से हमारे समस्त बहन लक्ष्मीकांत जी चावला प्रधान, अरुण खन्ना जी, अनिल जी, विमल जी अरोड़ा और हमारी समस्त टीम आप सबका बहुत बहुत धन्यवाद करती है।
ਅੱਜ ਬਹੁਤ ਹੀ ਵਧੀਆ ਦਿਨ ਸੀਗਾ ਕਿ ਅੱਜ ਅਸੀਂ ਗੌਰ ਨਿਤਾਈ ਜੀ ਦੀ ਰਥ ਯਾਤਰਾ ਕੱਢੀ, ਜਿਹੜੀ ਕਿ ਸ਼੍ਰੀ ਬਿਜਲੀ ਪਹਿਲਵਾਨ ਮੰਦਿਰ ਤੋਂ ਲੈ ਕੇ ਦੁਰਗਿਆਣਾ ਤੀਰਥ ਤੇ ਹੁਣੇ ਸਮਾਪਤ ਹੋਈ ਹੈ। ਔਰ ਇਸ ਸਮਾਪਤੀ ਦੇ ਨਾਲ ਸਾਰੀ ਹੀ ਜਿਹੜੇ ਭਗਤ ਜਨ ਸੀ, ਜਿਨ੍ਹਾਂ ਨੇ ਲੰਗਰ ਲਗਾਇਆ ਜਗ੍ਹਾ ਜਗ੍ਹਾ ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੋ ਸ਼ਰਧਾ ਦੇ ਨਾਲ ਰੱਸਾ ਜਿਸ ਨੇ ਵੀ ਭਗਵਾਨ ਜੀ ਦਾ ਰਥ ਦਾ ਰੱਸਾ ਖਿੱਚਿਆ ਹੈ, ਉਹਨਾਂ ਦਾ ਵੀ ਧੰਨਵਾਦ ਔਰ ਉਹਨਾਂ ਨੂੰ ਵੀ ਪਰਮਾਤਮਾ ਦਾ ਆਸ਼ੀਰਵਾਦ ਮਿਲੇ। ਦੁਰਗਿਆਣਾ ਕਮੇਟੀ ਜਿਨ੍ਹਾਂ ਨੇ ਰਥ ਯਾਤਰਾ ਕਮੇਟੀ ਦਾ ਸਵਾਗਤ ਕੀਤਾ ਹੈ ਔਰ ਇਹਨਾਂ ਨੂੰ ਪ੍ਰਭੂ ਜੀ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
Fastway ਨਿਊਜ਼ ਵੱਲੋਂ ਜਨਤਾ ਨਾਲ ਜੁੜੇ ਹਰ ਮੁੱਦੇ ਤੇ ਨਜ਼ਰ ਰੱਖੀ ਜਾਂਦੀ ਹੈ ਤਾਂ ਜੋ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸੰਬੰਧਿਤ ਵਿਭਾਗ ਤੱਕ ਪਹੁੰਚਾਇਆ ਜਾ ਸਕੇ। ਐਸੇ ਲੜੀ ਦੇ ਤਹਿਤ ਸਾਡੀ ਟੀਮ ਵੱਲੋਂ ਨਿਊ ਅੰਮ੍ਰਿਤਸਰ ਚੌਂਕ ਦਾ ਦੌਰਾ ਕੀਤਾ ਗਿਆ, ਜਿੱਥੇ ਟ੍ਰੈਫਿਕ ਲਾਈਟਾਂ ਬੰਦ ਦੇਖੀਆਂ ਗਈਆਂ। ਟ੍ਰੈਫਿਕ ਪੁਲਿਸ ਦਾ ਕੋਈ ਵੀ ਮੁਲਾਜ਼ਮ ਉੱਥੇ ਨਾ ਹੋਣ ਕਰਕੇ ਵਾਹਨ ਚਾਲਕ ਆਪਣੀ ਮਨਮਰਜ਼ੀ ਕਰਦੇ ਦੇਖੇ ਗਏ, ਜਿਨ੍ਹਾਂ ਨੂੰ ਪੁੱਛਣ ਵਾਲਾ ਉੱਥੇ ਕੋਈ ਨਹੀਂ ਸੀ। ਸੋ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਕੋਈ ਨਾ ਕੋਈ ਮੁਲਾਜ਼ਮ ਉੱਥੇ ਤਾਇਨਾਤ ਕੀਤਾ ਜਾਵੇ ਤਾਂ ਜੋ ਜਾਮ ਵਰਗੀ ਸਥਿਤੀ ਨਾ ਬਣੇ।
ਸਰ, ਕੋਈ ਹਾਲਾਤ ਨਹੀਂ ਹੈਗੇ। ਬੱਚੇ ਇੱਥੇ ਰੋਡ ਕ੍ਰੋਸ ਕਰਦੇ ਉਹਨਾਂ ਦਾ ਇੰਨਾ ਔਖਾ ਹੋਇਆ ਪਿਆ, ਨਾ ਰੈੱਡ ਲਾਈਟ ਚੱਲ ਰਹੀ ਹੈ। ਦੇਖੋ, ਇੰਨਾ ਟ੍ਰੈਫਿਕ ਲੱਗਾ ਹੋਇਆ ਨੇ, ਬੱਸਿਸ ਇੱਦਾਂ ਚੱਲੀ ਜਾ ਰਹੀਆਂ ਨੇ, ਨਾ ਕੋਈ ਰੈੱਡ ਲਾਈਟ ਹੈ। ਆਹ ਦੇਖੋ, ਟ੍ਰੈਫਿਕ ਪੂਰਾ ਜਾਮ ਹੈਗਾ ਜੀ ਇੱਥੇ। ਨਾ ਕੋਈ ਪੁਲਿਸ ਮੁਲਾਜ਼ਮ ਹੈਗਾ ਕਿ ਕੋਈ ਦੇਖੇ ਇਹਨਾਂ ਨੂੰ, ਟ੍ਰੈਫਿਕ ਸੁਲਝਾਵੇ। ਟ੍ਰੈਫਿਕ ਪੁਲਿਸ ਇਸੇ ਕਰਕੇ ਹੁੰਦੇ ਆ, ਹਰ ਚੌਂਕ 'ਚ ਤਾਂ ਟ੍ਰੈਫਿਕ ਪੁਲਿਸ ਇੱਕ ਤਾਂ ਹੋਣਾ ਚਾਹੀਦਾ ਕਿ ਇੱਕ ਟ੍ਰੈਫਿਕ ਪੁਲਿਸ ਹੋਵੇ ਜਿਹੜੀ ਸਾਡੀ ਸੁਰੱਖਿਆ ਨੂੰ ਕਰੇ। ਇਹਦੇ ਨਾਲ ਸਰ ਹਾਦਸਾ ਘਟੂਗਾ, ਜਿਹੜੇ ਐਕਸੀਡੈਂਟ ਹੁੰਦੇ ਨੇ ਰੋਡਾਂ 'ਤੇ ਉਹ ਘਟਣਗੇ, ਜਿਹੜੇ ਨੌਜਵਾਨ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਉਹ ਮੋਟਰਸਾਈਕਲ ਲੈ ਕੇ ਨਹੀਂ ਜਾਣਗੇ, ਘੱਟ ਤੋਂ ਘੱਟ ਐਕਸੀਡੈਂਟ ਹੋਣਗੇ, ਆਪਣਾ ਹੀ ਬਚਾਅ ਹੈ। ਰੈੱਡ ਲਾਈਟ ਚੱਲਣੀ ਚਾਹੀਦੀ ਹੈ, ਹਰ ਚੌਂਕ 'ਚ ਇੱਕ ਪੁਲਿਸ ਵਾਲਾ ਹੋਣਾ ਚਾਹੀਦਾ।
ਵੀਰ ਜੀ, ਇਹ ਮੁਲਾਜ਼ਮ ਜਿਹੜੇ ਆ ਨਾ, ਜਿਹੜੀ ਰੈੱਡ ਲਾਈਟ ਹੈ ਉਹ ਬੰਦ ਕਰ ਦਿੰਦੇ ਆ। ਇਹਦਾ ਟ੍ਰੈਫਿਕ ਬਹੁਤ ਜ਼ਿਆਦਾ ਹੈ, ਲੰਘਣ ਨੂੰ ਕੋਈ ਸਾਧਨ ਨਹੀਂ ਹੈਗਾ। ਹਾਲਾਤ ਬਹੁਤ ਮਾੜੇ ਆ ਜੀ ਇਸ ਵੇਲੇ। ਕੋਈ ਮੁਲਾਜ਼ਮ ਹੋਵੇ, ਕਿਸੇ ਨੂੰ ਖਲੋ ਕੇ ਲੰਘਾਵੇ। ਇੱਥੇ ਨਾ ਕੋਈ ਮੁਲਾਜ਼ਮ ਹੀ ਟਿਕਦਾ, ਨਾ ਕੋਈ ਮੁਲਾਜ਼ਮ ਹੈ ਹੀ ਆ। ਹਾਦਸੇ ਹੋ ਸਕਦੇ, ਐਕਸੀਡੈਂਟ ਵੀ ਹੋ ਸਕਦਾ।
ਅਸੀਂ ਇਸ ਵਕਤ ਨਿਊ ਅੰਮ੍ਰਿਤਸਰ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਟ੍ਰੈਫਿਕ ਲਾਈਟਾਂ ਜਿਹੜੀਆਂ ਨੇ ਉਹ ਬੰਦ ਪਈਆਂ ਹੋਈਆਂ ਨੇ। ਟ੍ਰੈਫਿਕ ਲੋਕ ਜਿਹੜੇ ਨੇ ਟ੍ਰੈਫਿਕ ਦੀ ਪਾਲਣਾ ਨਹੀਂ ਕਰ ਰਹੇ। ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ ਹੈ, ਕੋਈ ਦੇਖਣ ਵਾਲਾ ਹੀ ਨਹੀਂ। ਨਾ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਹੈ।
ਸੋ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਹੈ ਕਿ ਟ੍ਰੈਫਿਕ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਜੋ ਸ਼ਹਿਰ ਵਾਸੀਆਂ ਨੂੰ, ਰਾਹਗੀਰਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਹ ਜਿਹੜਾ ਚੌਂਕ ਹੈ, ਇਹ ਅੰਮ੍ਰਿਤਸਰ ਦਾ ਐਂਟਰੈਂਸ ਚੌਂਕ ਹੈ, ਪਹਿਲਾ ਚੌਂਕ ਹੈ। ਸੋ ਇੱਥੇ ਰਸ਼ ਵੀ ਕਾਫੀ ਹੁੰਦਾ ਹੈ। ਇੱਥੇ ਮੰਤਰੀ, ਐਮਐਲਏ ਵੀ ਇੱਥੇ ਰਹਿੰਦੇ ਨੇ, ਪਰ ਇਸ ਚੌਂਕ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਆਖਿਰਕਾਰ ਸ਼ਹਿਰ ਵਾਸੀਆਂ ਨੂੰ ਤੇ ਰਾਹਗੀਰਾਂ ਨੂੰ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਖਬਰ ਤੋਂ ਬਾਅਦ ਕਮਿਸ਼ਨਰ ਪੁਲਿਸ ਜਿਹੜੇ ਨੇ, ਉਹ ਇਸ ਵੱਲ ਜ਼ਰੂਰ ਧਿਆਨ ਦੇਣਗੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਅੰਮ੍ਰਿਤਸਰ ਦੇ ਝਬਾਲ ਰੋਡ ਤੇ ਡ੍ਰੀਮ ਸਿਟੀ ਵਿਖੇ ਇੱਕ ਵਿਆਹ ਵਾਲੇ ਘਰ 'ਚ ਦੇਰ ਰਾਤ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਆਪਣੇ ਲੜਕੇ ਦੀ ਬਰਾਤ ਲੈ ਕੇ ਗਿਆ ਸੀ ਅਤੇ ਜਦੋਂ ਡੋਲੀ ਲੈ ਕੇ ਘਰ ਵਾਪਸ ਆਏ ਤਾਂ ਇਸ ਵਾਰਦਾਤ ਨੇ ਉਹਨਾਂ ਦੇ ਹੋਸ਼ ਉਡਾ ਦਿੱਤੇ। ਪਰਿਵਾਰਕ ਮੈਂਬਰਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਤਕਰੀਬਨ 35 ਲੱਖ ਰੁਪਏ ਦੀ ਚੋਰੀ ਹੋਈ ਹੈ। ਮੌਕੇ ਤੇ ਪੁਲਿਸ ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਅਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ। ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ ਜਲੰਧਰ ਗਏ ਹਾਂ। ਜਲੰਧਰ ਗਏ ਦੁਪਹਿਰੀ 3, 3:30 ਵਜੇ, ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ। ਸਾਡੇ ਸੁਨਿਆਰੇ ਦਾ ਕੰਮ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚਲੇ ਗਏ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹ ਜਿਹੜੇ ਚੋਰੀਆਂ, ਡਾਕੇ ਨੇ, ਇਹ ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇਹੋ ਹੀ ਗੱਲ ਹੋਈ ਹੈ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ। ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ, ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ ਇਹਦਾ।
ਬੰਗਲਾਦੇਸ਼ ਦੇ ਖਿਲਾਫ ਮੰਗਲਵਾਰ ਨੂੰ ਸਵੇਰੇ 10:30 ਵਜੇ ਸ਼੍ਰੀ ਦੁਰਗਿਆਣਾ ਮੰਦਿਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਡਾਕਟਰ ਰਾਕੇਸ਼ ਸ਼ਰਮਾ ਨੇ ਸਮੂਹ ਧਾਰਮਿਕ ਸੰਸਥਾਵਾਂ, ਵਪਾਰੀਆਂ ਨੂੰ ਅਤੇ ਦੁਕਾਨਦਾਰਾਂ ਨੂੰ ਇਸ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ।
पूरे हिंदुस्तान में शायद ही कोई ऐसा इंसान हो, हिंदू हो, जिसे ये ना पता हो कि बांग्लादेश में वहाँ की जालिम सरकार हिंदुओं पर, अल्पसंख्यकों पर कितने अत्याचार कर रही है। हम लोग, हिंदुस्तान के लोग, सारी दुनिया के लोग इस बात से दुखी हैं, पर अभी तक ऐसी नौबत नहीं आई कि उस सरकार पर इतना प्रेशर बने जिससे हिंदू वहाँ सुरक्षित रह सकें। इन सब के लिए विरोध प्रदर्शन के लिए, रोष प्रदर्शन के लिए श्री दुर्गियाना मंदिर के आगे से एक रोष प्रदर्शन, रोष मार्च 10 दिसंबर सुबह 10:30 बजे शुरू होगा।
मेरी अमृतसर वासियों से ये अपील है कि सब उसमें शामिल हों। इतना बड़ा विरोध प्रदर्शन हो कि बांग्लादेश की सरकार भी कांप उठे।
ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਕੀ ਹੋ ਰਿਹਾ, ਇਸਕੌਨ ਵਾਲਿਆਂ ਨਾਲ ਕੀ ਹੋ ਰਿਹਾ। ਅਜੇ ਕੱਲ੍ਹ ਦੀ ਗੱਲ ਹੈ, ਐਡਾ ਵੱਡਾ ਉਹਨਾਂ ਦਾ ਪ੍ਰੋਗਰਾਮ ਸੀ, ਮੈਂ ਉੱਥੇ ਗਿਆ, ਉੱਥੇ ਪਬਲਿਕ ਨੂੰ ਵੀ ਨਹੀਂ ਸੀ ਪਤਾ। ਫਿਰ ਮੈਂ ਉਹ ਸੰਤ ਮਹਾਰਾਜ ਜੀ ਨੂੰ ਕਿਹਾ ਕਿ ਤੁਹਾਨੂੰ ਭੈਣ ਜੀ ਨੇ ਦੋ ਚਾਰ ਵਾਰੀ ਫੋਨ ਵੀ ਕੀਤਾ, ਆਪਣੀ ਪਬਲਿਕ ਨੂੰ ਕਹੋ, ਇਹ ਜਿਹੜਾ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ, ਇਸ ਤਰ੍ਹਾਂ ਉੱਥੇ ਵੀ ਕਰਦੇ ਸੀ ਹਰ ਸਾਲ। ਅੱਜ ਉਹਨਾਂ ਨਾਲ ਕੀ ਹੋ ਰਿਹਾ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡੇ ਨਾਲ ਨਹੀਂ ਹੋਏਗਾ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸਾਰੇ ਹਿੰਦੂ ਸਮਾਜ ਅੱਗੇ, ਸਾਰੇ ਧਾਰਮਿਕ ਸੰਗਠਨਾਂ ਅੱਗੇ, ਜਿਹੜੇ ਬਾਹਰ ਦੂਰ ਵੀ ਸੁਣ ਰਹੇ ਆ, ਪੰਜਾਬ ਤੋਂ ਬਾਹਰ ਵੀ ਸੁਣ ਰਹੇ, ਕਿ ਜਿੱਥੇ ਹੈਗੇ ਹੋ ਆਪਣੀ ਐਡੇ ਵੱਡੇ ਪ੍ਰਦਰਸ਼ਨ ਕਰੋ ਕਿ ਬੰਗਲਾਦੇਸ਼ ਸਰਕਾਰ ਤੁਹਾਡਾ ਇਕੱਠ ਵੇਖ ਕੇ ਡਰ ਜਾਏ। ਤੇ ਸਾਡੀ ਆਪਣੀ ਸੈਂਟਰ ਸਰਕਾਰ ਨੂੰ ਵੀ ਅਪੀਲ ਹੈ ਕਿ ਜੋ ਤੁਸੀਂ ਕਰ ਸਕਦੇ ਹੋ, ਜੋ ਕਤਰ ਇਹਨਾਂ ਨਾਲ ਕਰੋ।
ਮਾਮਲਾ ਅੰਮ੍ਰਿਤਸਰ ਦੇ ਸਾਰਾਗੜ੍ਹੀ ਸਰਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੇ ਦਿਨੀਂ ਦਿੱਲੀ ਤੋਂ ਆਏ ਸ਼ਰਧਾਲੂ ਦੇ ਕਮਰੇ ਵਿੱਚ ਉਸ ਦਾ ਗਲਤੀ ਨਾਲ 77,000 ਰੁਪਇਆ ਰਹਿ ਗਿਆ, ਜਿਸ ਤੋਂ ਬਾਅਦ ਸਰਾਂ ਦੇ ਸੇਵਾਦਾਰ ਮੁਲਾਜ਼ਮਾਂ ਵੱਲੋਂ ਫੋਨ ਕਰਕੇ ਦਿੱਲੀ ਨਿਵਾਸੀ ਰਵਿੰਦਰ ਸਿੰਘ ਨੂੰ ਨਕਦੀ ਸੰਬੰਧੀ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੈਸੇ ਲੈਣ ਆਏ ਰਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਧੰਨਵਾਦ ਕੀਤਾ।
हमारी चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। 905 ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ, ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਕਿੱਥੋਂ ਆਏ ਸੀ? ਕਿੰਨੇ ਪੈਸੇ ਰਹਿ ਗਏ ਸੀ?
77,000 ਸੀਗੇ, ਉਹ ਰਹਿ ਗਏ ਸੀਗੇ, ਪੂਰੇ ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਗਏ ਵਾਪਸ।
ਰੂਮ ਨੰਬਰ 905 ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕ ਆਊਟ ਹੋਇਆ, ਅਸੀਂ ਬੈੱਡ ਦੇ ਥੱਲੇ 77,000 ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ। ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ। ਬਹੁਤ ਧੰਨਵਾਦ ਸਟਾਫ ਦਾ ਵੀ, ਜੋ ਆਏ ਆ ਉਹਨਾਂ ਦਾ ਵੀ ਬਹੁਤ ਬਹੁਤ ਜੀ।
ਥਾਣਾ ਅਜਨਾਲਾ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕੱਟਾ 315 ਬੋਰ, ਇੱਕ ਜ਼ਿੰਦਾ ਰੌਂਦ 315 ਬੋਰ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਪੱਤਰਕਾਰ ਭਾਈਚਾਰੇ ਵੱਲੋਂ ਤਪਸਥਾਨ ਗੁਰਦੁਆਰਾ ਧੰਨ ਧੰਨ ਬਾਬਾ ਹੁੰਦਾਲ ਜੀ ਜੰਡਿਆਲਾ ਵਿਖੇ ਕਰਵਾਇਆ ਗਿਆ ਮਹਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੱਤਰਕਾਰ ਭਾਈਚਾਰੇ ਵੱਲੋਂ ਜੰਡਿਆਲਾ ਗੁਰੂ ਦੇ ਤਪਸਥਾਨ ਗੁਰਦੁਆਰਾ ਧੰਨ ਧੰਨ ਬਾਬਾ ਹੁੰਦਾਲ ਜੀ ਵਿਖੇ ਬਾਬਾ ਪਰਮਾਨੰਦ ਜੀ ਦੀ ਅਗਵਾਈ ਹੇਠ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸਾਹਿਬਾਨ ਨੇ ਅੰਮ੍ਰਿਤਮਈ ਕੀਰਤਨ ਕਰਕੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਕੀ ਬਾਣੀ ਨਾਲ ਜੋੜਿਆ। ਇਸ ਮੌਕੇ ਦ ਪ੍ਰੈਸ ਕਲੱਬ ਆਫ Amritsar ਦੇ ਪ੍ਰਧਾਨ ਰਾਜੇਸ਼ ਗਿੱਲ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੀਰਤਨ ਤੋਂ ਬਾਅਦ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਜੁੜ ਮਿਲ ਕੇ ਬੈਠਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਇਸ ਤੋਂ ਵੱਡਾ ਜਿਹੜਾ ਸੁਭਾਗ ਆ, ਉਹ ਨਹੀਂ ਹੋ ਸਕਦਾ। ਜੋ ਅੱਜ ਇੱਥੇ ਮਹਿਸੂਸ ਹੋਇਆ, ਬਿਲਕੁਲ ਇੰਨੀ ਰਹਿਮਤ, ਇੰਨੀ ਕਿਰਪਾ ਕਿ ਮੈਂ ਸਮਸਤ ਜਿਹੜੇ ਪੱਤਰਕਾਰ ਭਾਈਚਾਰਾ ਆਪਣਾ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਇੱਥੇ ਮੌਜੂਦ ਵੀ ਇਸ ਵੇਲੇ ਸਾਰੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਖਾਸ ਤੌਰ ਤੇ ਬਾਬਾ ਪਰਮਾਨੰਦ ਜੀ, ਉਹਨਾਂ ਦੇ ਚਿਹਰੇ ਤੇ ਦੇਖੋ ਕਿੰਨਾ ਨੂਰ ਆ ਨਾ। ਇੱਥੇ ਆ ਕੇ ਉਹਨਾਂ ਦੇ ਦਰਸ਼ਨ ਵੀ ਪਹਿਲੀ ਵਾਰੀ ਕੀਤੇ ਤੇ ਉਹ ਵੀ ਬੜਾ ਚੰਗਾ ਲੱਗਾ। ਇੱਥੇ ਆ ਕੇ ਸੰਗਤਾਂ ਕਿਵੇਂ ਜੁੜ ਮਿਲ ਕੇ ਬੈਠੀਆਂ ਹੋਈਆਂ ਨੇ, ਮਤਲਬ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ ਵਿੱਚ ਕਿ ਕਿਸ ਢੰਗ ਦਾ ਇੱਥੇ ਆ ਕੇ ਮਹਿਸੂਸ ਹੋਇਆ।
ਸ਼੍ਰੀ ਅਨੰਦਪੁਰ ਕੁਟੀਆ ਰਾਣੀ ਕਾ ਬਾਗ ਵਿਖੇ ਸਾਲਾਨਾ ਭੰਡਾਰੇ ਦੇ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਹਾਜ਼ਰੀ ਭਰੀ ਅਤੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਸਾਬਕਾ ਕੌਂਸਲਰ ਵਿਕਾਸ ਸੋਨੀ, ਜੌਲੀ ਗੁਪਤਾ, ਅਮਨ ਵੇਰਕਾ ਵੀ ਹਾਜ਼ਰ ਸਨ।
ਕੁਟੀਆ 'ਚ ਸਾਲਾਨਾ ਭੰਡਾਰਾ ਜਿਹੜਾ ਹੈ, ਉਹ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਦੀ ਮੈਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ। ਸੋ ਇਹ ਪਵਿੱਤਰ ਕੁਟੀਆ ਮੈਂ ਸਮਝਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਬਾਈ ਜੀ ਦੇ ਆਸ਼ੀਰਵਾਦ ਨਾਲ ਇਹ ਤਿਆਰ ਹੋਈ ਹੈ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਆਸਾ ਦੇ ਵਾਰ ਦੇ ਕੀਰਤਨ ਸਮਾਗਮ ਰਵੀ ਸ਼ਰਮਾ ਦੇ ਗ੍ਰਹਿ ਸਿਟੀ ਇਨਕਲੇਵ ਤਰਨਤਾਰਨ ਰੋਡ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ ਅਤੇ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ।
ਸੋ ਕਰਤਾ ਕਦਰ ਕਰੀਬ। ਨਾਨਕ ਕੀ ਬਾਰੀ ਹੋਰ ਦੂਜੀ ਨਾਹੀ ਜਾਏ। ਅਮਰ ਗਿਆਨ ਪਰਮਧਾਮ ਵੈਲਫੇਅਰ ਸੁਸਾਇਟੀ ਵੱਲੋਂ ਸੁੰਦਰ ਨਗਰ ਵਿਖੇ ਸਾਧਵੀ ਅਪਰਮਿਤ ਚੇਤਨਾ ਦੇ ਆਸ਼ੀਰਵਾਦ ਨਾਲ 138ਵਾਂ ਮਹੀਨਾਵਾਰ ਵਿਧਵਾ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੰਜੀਵ ਸ਼ਰਮਾ, ਅਸ਼ੋਕ ਗੁਪਤਾ, ਐਡਵੋਕੇਟ ਸੰਜੀਵ ਸ਼ਰਮਾ, ਰਮੇਸ਼ ਰਾਮਪਾਲ, ਯਸ਼ਪਾਲ ਖੰਨਾ, ਗਿਰੀਸ਼ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਜ਼ਿਕਰਯੋਗ ਹੈ ਕਿ ਸੰਸਥਾ ਵੱਲੋਂ ਮੈਡੀਕਲ ਸੁਵਿਧਾਵਾਂ ਵੀ ਮੁਫਤ ਦਿੱਤੀਆਂ ਜਾਂਦੀਆਂ ਹਨ।
ਅੱਜ ਜਿਹੜਾ ਹੈਗਾ 138ਵਾਂ ਰਾਸ਼ਨ ਵੰਡ ਸਮਾਗਮ ਹੈ ਔਰ ਇਹਦੇ ਵਿੱਚ ਹਰ ਮਹੀਨੇ ਜਿਹੜਾ ਹੈਗਾ 1000 ਵਿਧਵਾ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਔਰ ਉਹਨਾਂ ਦੇ ਜਿਹੜੇ ਬੱਚੇ ਸਕੂਲ ਪੜ੍ਹਦੇ ਆ, ਉਹਨਾਂ ਨੂੰ ਸਕਾਲਰਸ਼ਿਪ ਦਿੱਤੀ ਜਾਂਦੀ ਹੈ।
ਸਾਡਾ 138ਵਾਂ ਅਪਰਿਮਿਤ ਚੇਤਨਾ ਜੀ ਦੇ ਆਸ਼ੀਰਵਾਦ ਦੇ ਨਾਲ ਰਾਸ਼ਨ ਵਿਤਰਨ ਕੀਤਾ ਜਾ ਰਿਹਾ। ਇਹਦੇ ਵਿੱਚ ਵਿਧਵਾਵਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ।
ਸਮਾਜ ਸੇਵਕ ਗਗਨ ਧਵਨ ਵੱਲੋਂ ਭਗਵਾਨ ਜਗਨਨਾਥ ਰਥ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਰਾਮ ਧੁੰਨਾ, ਦੀਪਕ ਸੂਰੀ, ਪ੍ਰੋਫੈਸਰ ਬਲਵਿੰਦਰ ਸਿੰਘ, ਰੋਹਿਤ ਕੁਮਾਰ, ਰਿੰਕੂ, ਆਰਤੀ ਸਮੇਤ ਸੰਗਤਾਂ ਮੌਜੂਦ ਸਨ।
ਤੇ ਗਗਨਦੀਪ ਜੀ ਵੱਲੋਂ ਇਸ ਦਾ ਬਹੁਤ ਹੀ ਨਿੱਘਾ ਸਵਾਗਤ, ਬੜਾ ਭਵਯ ਸਵਾਗਤ ਪੂਰੀ ਸੰਗਤ ਦੇ ਨਾਲ, ਪੂਰੀ ਟੀਮ ਦੇ ਨਾਲ ਇੱਥੇ ਕੀਤਾ ਗਿਆ ਹੈ।
ਬਾਕੀ ਬਹੁਤ ਅੱਛਾ ਪ੍ਰੋਗਰਾਮ ਅੱਜ ਨਿਕਲਿਆ ਜੀ। ਮੈਂ ਇਹਦੇ ਸਾਰੇ ਸ਼ਹਿਰ ਨੂੰ ਇਹੀ ਅਪੀਲ ਹੈ ਕਿ ਸਾਰੇ ਸ਼ਹਿਰ ਵਾਲੇ ਵਾਸੀ ਇਹਨਾਂ ਦੀ ਫੇਰ welcome ਕਰਨ, ਜਿਹਨਾਂ ਸਾਡੇ ਬਹੁਤ ਹੀ ਵਧੀਆ ਲੱਗਦਾ ਸਾਰਿਆਂ ਨੂੰ ਅਤੇ ਗੁਰੂ ਜੀ ਦਾ ਆਸ਼ੀਰਵਾਦ ਲੈਣ।
ਧੂਣਾ ਸਾਹਿਬ ਟਰਸਟ ਤੋਂ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਜੀ ਮਹਾਰਾਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ 12 ਦਸੰਬਰ ਨੂੰ ਪਿੰਡ ਝੰਜੋਟੀ ਵਿਖੇ ਡੇਰਾ ਝਾੜ ਪੀਰ ਹਰੀ ਆਸ਼ਰਮ ਵਿਖੇ ਹਰੀਨਾਥ ਮਹਾਰਾਜ ਜੀ ਦੀ 27ਵੀਂ ਬਰਸੀ ਮਨਾਈ ਜਾ ਰਹੀ ਹੈ। ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਉਹ ਹੁੰਮ ਹੁਮਾ ਕੇ ਪਹੁੰਚਣ ਅਤੇ ਆਸ਼ੀਰਵਾਦ ਪ੍ਰਾਪਤ ਕਰਨ।
ਸਾਰੀ ਸੰਗਤ ਨੂੰ, ਜਿੰਨੀ ਵੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਗਤ ਪਹੁੰਚ ਰਹੀ ਆ, ਸਾਰਿਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਦਿੰਦੇ ਤੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਦੂਜਾ ਮੈਸੇਜ, ਜੋ ਪਿੰਡ ਝੰਜੋਟੀ ਹਰੀ ਆਸ਼ਰਮ ਸਾਹਿਬ ਸਤਿਗੁਰੂ ਗਿਆਨਨਾਥ ਹਰੀਨਾਥ ਮਹਾਰਾਜ ਜੀ ਦੀ ਜਿਹੜੀ ਜੋ ਬਰਸੀ ਮਨਾਈ ਜਾ ਰਹੀ ਆ 12 ਦਸੰਬਰ ਦਿਨ ਵੀਰਵਾਰ ਨੂੰ, ਉਹਦੇ ਵਿੱਚ ਸੰਗਤ ਨੂੰ ਅਪੀਲ ਕਰਦੇ ਆ ਕਿ ਪਰਿਵਾਰ ਸਮੇਤ ਪਹੁੰਚ ਕੇ
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਆਪਣੀ ਸ਼ਰਧਾ ਦੇ ਫੁੱਲ ਚੜਾਉਣ ਵਾਸਤੇ ਸਮੂਹ ਸਾਧ ਸੰਗਤ ਪਹੁੰਚੋ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਸ਼ਨੀ ਮੰਦਿਰ ਦੇ ਸਥਾਪਨਾ ਦਿਵਸ ਮੌਕੇ ਨਵਗ੍ਰਹਿ ਪੂਜਾ ਅਤੇ ਹਵਨ ਯੱਗ ਕੀਤਾ ਗਿਆ ਅਤੇ ਸ਼ਾਮ ਨੂੰ ਸਤਕੀਰਤਨ ਅਤੇ ਪ੍ਰਸ਼ਾਦ ਵੰਡਿਆ ਗਿਆ। ਇਸ ਮੌਕੇ ਯੁੱਧਵੀਰ ਬੱਬੂ, ਪਹਿਲਵਾਨ ਮਿੱਤਰਪਾਲ, ਰਾਜਕੁਮਾਰ ਰਾਜੂ ਅਤੇ ਹੋਰ ਮੈਂਬਰ ਵੀ ਮੌਜੂਦ ਸਨ।
ਸੰਕਟ ਹਰਨ ਮੰਗਲ ਕਰਨ, ਭਗਤੋਂ ਕੀ ਰਕਸ਼ਾ। ਕਹਿਤ ਕਬੀਰ ਚਤੁਰ ਛਵੀ।
ਨੌਜਵਾਨ ਸੇਵਕ ਸਭਾ ਗੁਰਬਖਸ਼ ਨਗਰ ਵਿਖੇ ਸਾਲਾਨਾ ਜਾਗਰਣ ਕਰਵਾਇਆ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਰਮਜੀਤ ਚੋਪੜਾ, ਅਮਨ ਵੇਰਕਾ, ਅਸ਼ੋਕ ਸ਼ਾਹੀ, ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ, ਕਰਨ ਕੁਮਾਰ, ਅਰਜੁਨ ਕੁਮਾਰ, ਗੋਰਾ ਪ੍ਰਧਾਨ, ਨੀਨਾ ਪ੍ਰਧਾਨ ਸਮੇਤ ਸੰਗਤਾਂ ਮੌਜੂਦ ਸਨ।
ਕਰਮਾਈ ਦਾ ਵੰਡਣ ਵਾਲਾ, ਇੱਕ ਕਰਮਾਈ ਦਾ ਵੰਡਣ ਵਾਲਾ, ਮੰਗਣ ਵਾਲੇ ਕਈ ਕਰੋੜ, ਮੰਗਣ ਵਾਲੇ ਕਈ ਕਰੋੜ। ਓ ਬਚੜੇ।
ਮੰਦਿਰ ਮਾਤਾ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਕਰਵਾਏ ਜਾ ਰਹੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦੇ ਭੋਗ ਪਾਏ ਗਏ। ਸਮਾਗਮ ਦਾ ਲਾਈਵ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ 242 ਤੇ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਨਿਊ ਪਾਲ ਐਵੀਨਿਊ ਰਾਮਤੀਰਥ ਰੋਡ ਵਿਖੇ ਜਾਗਰਣ ਕਰਵਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਡਾਕਟਰ ਅਸ਼ਵਨੀ ਮਨਨ ਨੇ ਮਹਾਮਾਈ ਦੇ ਨਾਮ ਦਾ ਗੁਣਗਾਨ ਕੀਤਾ ਅਤੇ ਉਹਨਾਂ ਆਪਣੇ ਚਰਚਿਤ ਭਜਨਾਂ ਰਾਹੀਂ ਸੰਗਤ ਨੂੰ ਮੰਤਰਮੁਗਧ ਕੀਤਾ। ਜ਼ਿਕਰਯੋਗ ਹੈ ਕਿ ਤੁਸੀਂ ਡਾਕਟਰ ਅਸ਼ਵਨੀ ਮਨਨ ਦੇ ਭਜਨ YouTube ਤੇ ਵੀ ਦੇਖ ਸਕਦੇ ਹੋ। ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੁਰਗਿਆਣਾ ਤੀਰਥ ਵਿਖੇ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਅਤੇ ਸਤਕੀਰਤਨ ਕੀਤਾ ਗਿਆ। ਇਸ ਮੌਕੇ ਸ਼੍ਰੀ ਹਨੂਮਾਨ ਚਾਲੀਸਾ ਦੇ ਮੁਖੀ ਸੂਰਜ ਬੱਬਰ, ਮੋਹਿਤ ਬੱਬਰ, ਰਿਸ਼ਭ ਵਿਜ, ਸਾਹਿਲ ਪਸਰੀਚਾ, ਅਭਿਸ਼ੇਕ ਤਨੇਜਾ, ਵਿਸ਼ਾਲ ਮਹਿਰਾ ਆਦਿ ਹਾਜ਼ਰ ਸਨ।
ਜੈ ਮਾਂ ਚਿੰਤਪੁਰਨੀ ਜਾਗਰਣ ਸਭਾ ਵੱਲੋਂ ਸਾਲਾਨਾ ਜਾਗਰਣ ਪ੍ਰੇਮ ਨਗਰ ਬੌੜੀ ਸਾਹਿਬ ਰੋਡ ਵਿਖੇ ਮੁੱਖ ਸੇਵਾਦਾਰ ਹਰੀਸ਼ ਮਹਾਜਨ ਬੱਬੂ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ ਅਤੇ ਮਾਤਾ ਚਿੰਤਪੁਰਨੀ ਮੰਦਿਰ ਤੋਂ ਜੋਤ ਲਿਆ ਕੇ ਪ੍ਰਚੰਡ ਕੀਤੀ ਗਈ। ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਪੰਜਾਬ ਭਾਜਪਾ OBC ਮੋਰਚੇ ਦੇ ਕਾਰਜਕਾਰਨੀ ਮੈਂਬਰ ਬਲਜਿੰਦਰ ਸਿੰਘ ਬੱਬੂ ਨੂੰ ਜੈ ਮਾਂ ਚਿੰਤਪੁਰਨੀ ਜਾਗਰਣ ਸਭਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਉਪਰੰਤ ਵਿਸ਼ਾਲ ਭੰਡਾਰਾ ਵੀ ਲਗਾਇਆ ਗਿਆ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਕਾਰੋਬਾਰੀਆਂ ਨੇ ਆਪਣੀਆਂ ਮੁਸ਼ਕਿਲਾਂ ਸੰਬੰਧੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਕੀਤੀ ਮੁਲਾਕਾਤ। ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਦਫ਼ਤਰ ਵਿਖੇ ਲੋਕਾਂ ਵਿੱਚ ਵੰਡੇ ਆਯੁਸ਼ਮਾਨ ਕਾਰਡ। ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਨੇ ਮਨਾਈ ਆਪਣੀ 12ਵੀਂ ਵਰ੍ਹੇਗੰਢ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤੀ ਸ਼ਿਰਕਤ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।